ਆਹ ਹੈਗੇ ਆ ਆਪਾਂ ਬਣਾਉਣੀਆਂ ਅਮਰੀਕਾ 'ਚ ਪਿੰਨੀਆਂ।
ਅੱਛਾ।
ਤੇ ਆਹ ਹੈਗੇ ਬਦਾਮ, ਕਾਲੇ ਛੋਲੇ ਤੇ ਆਪਣੇ ਹੈਗੇ ਮਖਾਣੇ, ਤੇ ਆਹ ਹੈਗੇ ਆ ਚਿੱਟੇ ਤੇ ਆਪਣੇ ਦੂਸਰੇ ਅਹ, ਚਿੱਟੇ ਤਿਲ, ਤੇ ਆਹ ਹੈਗੀ ਆ ਠੂਠੀ ਗ੍ਰਾਈਂਡ ਕੀਤੀ ਹੋਈ। ਤੇ ਆਹ ਆਪਾਂ ਇਹਦਾ ਪਾਊਡਰ ਬਣਾਇਆ ਸਾਰੀਆਂ ਚੀਜ਼ਾਂ ਦਾ ਮਿਕਸ। ਤੁਹਾਨੂੰ ਪਾਊਡਰ ਅਸੀਂ ਮਸ਼ੀਨ ਦੇ ਨਾਲ ਦੁਬਾਰਾ ਬਣਾ ਕੇ ਦਿਖਾਉਂਦੇ ਆ ਕਿੱਦਾਂ ਪਾਊਡਰ ਬਣਦਾ। ਆਪਾਂ ਮਿਕਸ ਕਰਕੇ ਸਾਰਾ ਕੁਝ ਇਹਦੇ ਵਿੱਚ ਪਾਤਾ ਤੇ ਆਪਾਂ ਤੁਹਾਨੂੰ ਇੱਕ ਸੈਕਿੰਡ ਦੇ ਵਿੱਚ ਆਟਾ ਬਣਾ ਕੇ ਦਿਖਾ ਦੇਣਾ। ਇਹ ਮਸ਼ੀਨ ਬਹੁਤ ਘੈਂਟ ਆ। ਆਹ ਲਓ, ਬਣ ਗਿਆ ਆਟਾ। ਇਹਨੂੰ ਆਪਾਂ ਓਪਨ ਕਰ ਲੈਣਾ। ਆਹ ਲਓ ਭਾਜੀ, ਆਹ ਸਾਰਾ ਬਣ ਗਿਆ ਪਾਊਡਰ ਤੇ ਸਾਰੀਆਂ ਚੀਜ਼ਾਂ ਰੋਸਟਡ ਕਰਕੇ ਫੇਰ ਗ੍ਰਾਈਂਡ ਕੀਤੀਆਂ ਸੀ। ਇਹਨੂੰ ਗ੍ਰਾਈਂਡ ਕਰਾਂਗੇ, ਇਹਦਾ ਵੀ ਪਾਊਡਰ ਬਣਾ ਕੇ। ਇਹ ਵੀ ਰੋਸਟ ਕੀਤਾ ਸਾਰਾ ਕੁਛ, ਅਲਸੀ ਵੀ ਤੇ ਅਖਰੋਟ ਵੀ ਰੋਸਟਡ ਕਰਕੇ ਗ੍ਰਾਈਂਡ ਕਰਾਂਗੇ, ਉਹਦੇ ਵਿੱਚ ਮਿਕਸ ਕਰਾਂਗੇ। ਅਲਸੀ ਦਾ ਬਣ ਗਿਆ ਆਟਾ। ਉਹ ਆਪਾਂ ਪਾ ਦਿੰਦੇ ਹਾਂ। ਨੂੰ ਆਪਾਂ ਸਾਰਾ ਮਿਕਸ ਕਰਕੇ
ਹੂੰ ਹੂੰ
ਤੇ ਆਪਾਂ ਇਹ ਗਰਮ ਕਰਕੇ ਦੇ ਬਣਾਇਆ ਆਪਾਂ ਬਟਰ ਦਾ, ਉਹਨੂੰ ਗਰਮ ਕਰ ਲੈਣਾ। ਗਰਮ ਕਰਕੇ ਆਪਣੇ ਬਰਾਊਨ, ਆਪਣੇ ਕੋਲ ਬਰਾਊਨ ਸ਼ੂਗਰ ਆ, ਬਰਾਊਨ ਹੀ ਵਰਤਣੀ ਹੈ, ਚਿੱਟੀ ਸ਼ੂਗਰ ਨਹੀਂ ਵਰਤਣੀ।
ਹੂੰ ਹੂੰ
ਇਹਨੂੰ ਮਿਕਸ ਕਰਕੇ ਇਹਦੇ ਵਿੱਚ ਘੇ ਦੇ ਵਿੱਚ ਸ਼ੂਗਰ ਆ ਉਹਨਾਂ ਨੂੰ ਥੋੜ੍ਹੀ ਘੱਟ ਤੇ ਇਹਦੇ ਵਿੱਚ ਚਾਹਣੀ ਬਣਾ ਕੇ ਘੇ ਦੇ ਵਿੱਚ ਮਿਕਸ ਕਰ ਦੇਣਾ।
ਘਿਓ ਦੇ ਵਿੱਚ ਮਿਕਸ ਕਰਨੀ ਆ ਕਿ ਤੁਹਾਡੇ ਮੁੜ ਕੇ ਖਾਣ ਲੱਗਿਆ ਮੂੰਹ ਦੇ ਵਿੱਚ ਨਾ ਆਵੇ, ਖੁਰ ਜਵੇ। ਐਂ ਚਾਹਣੀ ਫਿਰ ਮਿਕਸ ਕਰ ਲੈਣਾ ਇਹਦੇ ਵਿੱਚ। ਆਪਾਂ ਹੁਣ ਇਹਦੇ ਵਿੱਚ ਦੇਸੀ ਘੇ ਤੇ ਖੰਡ ਮਿਕਸ ਕਰ ਦੇਣ ਲੱਗੇ ਹਾਂ। ਆਹ ਆਪਣਾ ਪਿੰਨੀਆਂ ਤਿਆਰ ਹੋ ਗਈਆਂ ਆਪਣੀਆਂ। ਸਾਰਾ ਮਿਲਾ ਦੇਣਾ ਇਹਨੂੰ ਚੰਗੀ ਤਰ੍ਹਾਂ। ਇਹਦੀਆਂ ਪਿੰਨੀਆਂ ਬਣਾਉਣੀਆਂ ਪਿੰਨੀਆਂ ਬਣਾ ਲਓ, ਉੱਦਾਂ ਰੱਖਣਾ ਉੱਦਾਂ ਰੱਖ ਲਓ, ਵਾਂਗੂ ਖਾ ਲਓ ਤੇ ਚਾਹੇ ਪਿੰਨੀਆਂ ਬਣਾ ਕੇ ਖਾ ਲਓ। ਇੱਦਾਂ ਮਿਕਸ ਕਰਕੇ ਸਾਰਾ, ਜੇ ਤੁਸੀਂ ਇੱਦਾਂ ਰੱਖਣ ਸਕਦੇ ਹੋ ਰੱਖ ਲਓ।
ਹੂੰ ਹੂੰ।
ਇਹਦੀਆਂ ਪਿੰਨੀਆਂ ਬਣਾਉਣੀਆਂ ਪਿੰਨੀਆਂ ਬਣਾ ਕੇ ਰੱਖ ਲਓ। ਇਹ ਅਮਰੀਕਾ 'ਚ ਦੇਸੀ ਪਿੰਨੀਆਂ ਬਣ ਗਈਆਂ। ਲੈ ਵੀ ਆਪਾਂ ਲੱਗੇ ਚੈੱਕ ਕਰਨ ਤੇ ਹੁਣ ਆਪਾਂ ਖਾ ਕੇ ਦੇਖਦੇ ਹਾਂ ਵੀ ਕੀ ਆ। ਆਹਾ ਸਿਰਾ। ਇਹਨੂੰ ਖਾ ਕੇ ਭਾਜੀ ਜੇ ਨਾ ਸਨੋ ਦੇ ਵਿੱਚ ਪਸੀਨਾ ਆਵੇ ਤਾਂ ਮੈਨੂੰ ਆ ਕੇ ਫੜ ਲਿਓ। ਕੁਕਿੰਗ ਦੀ ਅਸੀਂ ਪਹਿਲੀ ਵੀਡੀਓ ਪਾਉਣ ਲੱਗੇ ਹਾਂ, ਜਿਹਨੂੰ ਚੰਗੇ ਲੱਗੇ ਸ਼ੇਅਰ ਕਰਨਾ ਔਰ ਅਗਲੀ ਵੀਡੀਓ ਅਸੀਂ ਅਗਲੇ ਕੁਕਿੰਗ ਦੀ ਵੀਡੀਓ ਦੇਖਣ ਵਾਸਤੇ ਮੇਰੇ ਚੈਨਲ ਨਾਲ ਜੁੜੋ। ਮੇਰੇ ਚੈਨਲ ਦਾ ਨਾਮ ਹੈ cooking with Avtar U S A. Thank you.